ਅਪਡੇਟ ਸੋਹਾਣਾ ਬਹੁ ਮੰਜ਼ਲੀ ਇਮਾਰਤ ਦੇ ਨਾਲ ਜੁੜੀ ਹੋਈ ਹੈ, ਜੋ ਬੀਤੇ ਦਿਨ ਡਿੱਗੀ ਸੀ। ਉਸ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਈ ਨੌਜਵਾਨ, ਕਈ ਲੜਕੀਆਂ ਉਸ ਮਲਬੇ ਦੇ ਹੇਠ ਦਬ ਗਏ ਸਨ, ਜਿਸ ਤੋਂ ਬਾਅਦ ਰੈਸਕਿਊ ਚਲਾਇਆ ਗਿਆ ਸੀ। ਐਨਡੀਆਰਐਫ ਦੀ ਟੀਮਾਂ ਦੇ ਵੱਲੋਂ ਹੁਣ ਵੀ ਲਗਾਤਾਰ ਇਹ ਰੈਸਕਿਊ ਕੀਤਾ ਜਾ ਰਿਹਾ ਤੇ ਹੁਣ ਤੱਕ ਦੀ ਜਿਹੜੀ ਅਪਡੇਟ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਪੰਜ ਜਿਹੜੇ ਨੌਜਵਾਨ ਤੇ ਲੜਕੀਆਂ ਨੇ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਲੜਕੀ ਤੇ ਇੱਕ ਨੌਜਵਾਨ ਮ੍ਰਿਤਕ ਬਾਹਰ ਕੱਢੇ ਗਏ ਨੇ ਤੇ ਇਸ ਸਮੇਂ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਮੋਹਾਲੀ ਦੇ ਛੇ ਫੇਸ ਹਸਪੀਟਲ ਦੇ ਵਿੱਚ ਰਖਵਾ ਦਿੱਤੀ ਗਈ ਹੈ ਤੇ ਉਹਨਾਂ ਦੇ ਜਿਹੜੇ ਘਰ ਦੇ ਨੇ, ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ। ਦੂਜੇ ਪਾਸੇ ਆਪਰੇਸ਼ਨ ਲਗਾਤਾਰ ਜਾਰੀ ਹੈ ਤੇ ਸਿੱਧੇ ਤੌਰ ਤੇ ਜਿਹੜੇ ਮਕਾਨ ਮਾਲਕ ਨੇ, ਜਿਨ੍ਹਾਂ ਦੇ ਵੱਲੋਂ ਇਹ ਬਿਲਡਿੰਗ ਬਣਾਈ ਗਈ ਸੀ, ਉਹਨਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ ਤੇ ਦੂਜੇ ਪਾਸੇ ਅੱਜ ਵਿਰੋਧੀ ਧਿਰ ਦੇ ਜਿਹੜੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਉਹ ਅੱਜ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਮੋਹਾਲੀ ਦੇ ਡਿਪਟੀ ਕਮਿਸ਼ਨਰ ਅਤੇ ਈਓ ਦੇ ਉੱਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਅਣਗਹਿਲੀ ਕਰਕੇ ਇਹ ਜਿਹੜਾ ਹਾਦਸਾ ਹੈ ਵਾਪਰਿਆ, ਕਿਉਂਕਿ ਇਸ ਏਰੀਏ ਦੇ ਵਿੱਚ ਜਿਹੜੀ ਇਹ ਇਮਾਰਤ ਬਣੀ ਹੋਈ ਸੀ ਇਸ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਪਰਮਿਸ਼ਨ ਨਹੀਂ ਸੀ ਦਿੱਤੀ ਗਈ, ਕਿਉਂਕਿ ਜਿਹੜੀ ਇਹ ਇਮਾਰਤ ਸੀ ਬਹੁ ਮੰਜ਼ਲੀ ਬਣਾਈ ਗਈ ਸੀ। ਉਸ ਤੋਂ ਬਾਅਦ ਫਿਰ ਇਸ ਦੇ ਨੇੜੇ ਹੀ ਜਿਹੜੀ ਖੁਦਾਈ ਦਾ ਕੰਮ ਕੀਤਾ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਜਿਹੜੀ ਇਹ ਇਮਾਰਤ ਹੈ ਉਹ ਇੱਕਦਮ ਨਹੀਂ, ਹੌਲੀ ਹੌਲੀ ਡਿੱਗਦੀ ਹੈ। ਹਾਲਾਂਕਿ ਇਸ ਦੇ ਵਿੱਚ ਹੋਰ ਵੀ ਕਈ ਨੌਜਵਾਨ ਮੌਜੂਦ ਸਨ, ਕਿਉਂਕਿ ਇਸ ਦੇ ਵਿੱਚ ਜਿਮ ਬਣਿਆ ਹੋਇਆ ਸੀ ਤੇ ਉਸ ਸਮੇਂ ਕੁਝ ਨੌਜਵਾਨ ਮੌਕੇ ਤੇ ਭੱਜ ਕੇ ਬਾਹਰ ਆ ਜਾਂਦੇ ਨੇ, ਆਪਣੀ ਜਾਨ ਬਚਾ ਲੈਂਦੇ ਨੇ, ਪਰ ਜਿਹੜੇ ਲੋਕ ਅੰਦਰ ਫਸੇ ਰਹਿ ਜਾਂਦੇ ਨੇ ਉਹ ਇਸ ਮਲਬੇ ਹੇਠ ਦਬ ਗਏ ਸਨ। ਬੀਤੀ ਸ਼ਾਮ ਇਹ ਜਿਹੜੀ ਇਮਾਰਤ ਹੈ ਡਿੱਗੀ ਸੀ। ਇੱਕਦਮ ਪਹਿਲਾਂ ਟੇਢੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਇਹ ਇਮਾਰਤ ਡਿੱਗ ਜਾਂਦੀ ਹੈ। ਉਸ ਤੋਂ ਬਾਅਦ ਆਸੇ-ਪਾਸੇ ਦਹਿਸ਼ਤ ਦਾ ਮਾਹੌਲ ਫੈਲ ਗਿਆ ਸੀ ਤੇ ਉਸ ਤੋਂ ਬਾਅਦ ਮੋਹਾਲੀ ਪ੍ਰਸ਼ਾਸਨ, ਐਨਡੀਆਰਐਫ ਦੀ ਟੀਮਾਂ, ਆਰਮੀ ਮੌਕੇ ਤੇ ਪਹੁੰਚ ਗਈ ਸੀ, ਜਿਨ੍ਹਾਂ ਦੇ ਵੱਲੋਂ ਪੂਰੀ ਰਾਤ ਆਪਰੇਸ਼ਨ ਚਲਾਇਆ ਗਿਆ। ਮਸ਼ੀਨਾਂ ਲਗਾ ਕੇ ਜਿਹੜਾ ਮਲਬਾ ਹੈ ਉਹ ਸਾਈਡ ਤੇ ਹਟਾਇਆ ਗਿਆ ਤੇ ਉਸ ਤੋਂ ਬਾਅਦ ਜਿਹੜੀ ਮ੍ਰਿਤਕ ਦੇਹਾਂ ਨੇ, ਦੋ ਮ੍ਰਿਤਕ ਦੇਹਾਂ ਨੂੰ ਬਾਹਰ ਕੱਢ ਲਿਆ ਗਿਆ ਤੇ ਜਿਹੜਾ ਨੌਜਵਾਨ ਮ੍ਰਿਤਕ ਹੈ ਉਸ ਦਾ ਨਾਂ ਅਭਿਸ਼ੇਕ ਦੱਸਿਆ ਜਾ ਰਿਹਾ ਤੇ ਜਿਹੜੀ ਲੜਕੀ ਹੈ ਉਸ ਦਾ ਨਾਂ ਦ੍ਰਿਸ਼ਟੀ ਦੱਸਿਆ ਜਾ ਰਿਹਾ, ਜਿਨ੍ਹਾਂ ਦੀ ਮ੍ਰਿਤਕ ਦੇਹਾਂ ਨੂੰ ਬਾਹਰ ਕੱਢ ਲਿਆ ਗਿਆ, ਘਰਦਿਆਂ ਨੂੰ ਸੂਚਿਤ ਕਰ ਦਿੱਤਾ ਗਿਆ। ਦੂਜੇ ਪਾਸੇ ਪ੍ਰਸ਼ਾਸਨ ਲਗਾਤਾਰ ਜਿਹੜਾ ਇਹ ਆਪਰੇਸ਼ਨ ਚਲਾ ਰਿਹਾ, ਰੈਸਕਿਊ ਕੀਤਾ ਜਾ ਰਿਹਾ, ਕਿਉਂਕਿ ਇਸ ਏਰੀਏ ਦੇ ਵਿੱਚ ਜਿਹੜੀ ਬੇਸਮੈਂਟ ਬਣੀ ਹੋਈ ਸੀ, ਜਦੋਂ ਇਹ ਇਮਾਰਤ ਡਿੱਗ ਜਾਂਦੀ ਹੈ ਉਸ ਦੇ ਵਿੱਚ ਵੀ ਪਾਣੀ ਭਰ ਗਿਆ ਸੀ, ਜਿਸ ਤੋਂ ਬਾਅਦ ਫਿਰ ਮੌਕੇ ਤੇ ਇਹ ਪਾਣੀ ਵੀ ਬਾਹਰ ਕੱਢਿਆ ਗਿਆ। ਲਗਾਤਾਰ ਪੂਰੀ ਰਾਤ ਆਪਰੇਸ਼ਨ ਚਲਾਇਆ ਗਿਆ। ਹਾਲਾਂਕਿ ਪੂਰੀ ਰਾਤ ਜਦੋਂ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਉਸ ਸਮੇਂ ਦੱਸਿਆ ਜਾ ਰਿਹਾ ਸੀ ਕਿ ਇਸ ਵਿੱਚੋਂ ਕੁਝ ਆਵਾਜ਼ਾਂ ਵੀ ਆ ਰਹੀਆਂ ਸਨ। ਜਿਹੜੇ ਨੌਜਵਾਨ ਲੜਕੇ ਲੜਕੀਆਂ ਹੇਠ ਦਬੇ ਹੋਏ ਸਨ, ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਰੌਲਾ ਜ਼ਰੂਰ ਪਾਇਆ ਜਾ ਰਿਹਾ ਸੀ, ਜੋ ਸੁਣਿਆ ਜਾ ਰਿਹਾ ਸੀ ਤੇ ਮੌਕੇ ਤੇ ਜਿਹੜੇ ਕੁਝ ਨੌਜਵਾਨ ਲੜਕੀਆਂ ਨੇ ਉਹਨਾਂ ਨੂੰ ਬਿਲਕੁਲ ਸਹੀ ਸਲਾਮਤ ਵੀ ਬਾਹਰ ਕੱਢ ਲਿਆ ਗਿਆ ਤੇ ਮੌਕੇ ਤੇ ਜਿਹੜਾ ਇੱਕ ਸਿਕਿਉਰਿਟੀ ਗਾਰਡ ਸੀ ਇਸ ਜਿਮ ਦੇ ਵਿੱਚ, ਉਸ ਨੂੰ ਵੀ ਜਦੋਂ ਬਾਹਰ ਕੱਢਿਆ ਗਿਆ, ਉਸ ਤੋਂ ਬਾਅਦ ਉਸ ਦੇ ਵੱਲੋਂ ਵੀ ਖੁਲਾਸਾ ਕੀਤਾ ਗਿਆ ਕਿ ਜਿਮ ਪੂਰੀ ਤਰ੍ਹਾਂ ਦੇ ਨਾਲ ਖਾਲੀ ਸੀ। ਹਾਲਾਂਕਿ ਉਸ ਦਾ ਕਹਿਣਾ ਸੀ ਕਿ ਜਿਹੜੀ ਇਹ ਬਿਲਡਿੰਗ ਸੀ, ਇਸ ਦੇ ਵਿੱਚ ਕੁਝ ਹੋਰ ਲੋਕ ਵੀ ਰਹਿ ਰਹੇ ਸਨ, ਜਿਹੜੇ ਇੱਕ ਪੇਇੰਗ ਗੈਸਟ ਦੇ ਤੌਰ ਤੇ ਪੀਜੀ ਦੇ ਵਿੱਚ ਰਹਿ ਰਹੇ ਸਨ। ਉਹਨਾਂ ਦਾ ਨਹੀਂ ਪਤਾ ਕਿ ਉਹਨਾਂ ਦੀ ਗਿਣਤੀ ਕਿੰਨੀ ਸੀ। ਹਾਲਾਂਕਿ ਲਗਾਤਾਰ ਜਦੋਂ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤੇ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਇਹ ਸਵਾਲ ਚੁੱਕੇ ਜਾ ਰਹੇ ਸਨ ਕਿ ਜਿਸ ਤਰ੍ਹਾਂ ਦੇ ਨਾਲ ਇਹ ਬਿਲਡਿੰਗ ਡਿੱਗੀ ਹੈ, ਜੇਕਰ ਉਹਨਾਂ ਦੇ ਘਰਾਂ ਵੱਲ ਇਹ ਬਿਲਡਿੰਗ ਡਿੱਗ ਜਾਂਦੀ ਤਾਂ ਨੁਕਸਾਨ ਹੋਰ ਵੀ ਭਾਰੀ ਹੋਣਾ ਸੀ। ਹਾਲਾਂਕਿ ਹੁਣ ਤੱਕ ਜਿਹੜੀ ਅਪਡੇਟ ਹੈ, ਉਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਪੰਜ ਨੌਜਵਾਨ ਲੜਕੇ ਲੜਕੀਆਂ ਨੇ, ਉਹਨਾਂ ਨੂੰ ਬਾਹਰ ਕੱਢ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਲੜਕੀ ਮ੍ਰਿਤਕ ਬਾਹਰ ਕੱਢੀ ਗਈ ਹੈ ਤੇ ਇੱਕ ਲੜਕਾ ਵੀ ਮ੍ਰਿਤਕ ਬਾਹਰ ਕੱਢਿਆ ਗਿਆ, ਜਿਨ੍ਹਾਂ ਦੀ ਮ੍ਰਿਤਕ ਦੇਹਾਂ ਨੂੰ ਮੋਹਾਲੀ ਦੇ ਛੇ ਫੇਸ ਹਸਪਤਾਲ ਦੇ ਵਿੱਚ ਇਸ ਸਮੇਂ ਰਖਵਾ ਦਿੱਤਾ ਗਿਆ ਤੇ ਦੂਜੇ ਪਾਸੇ ਪਰਚਾ ਵੀ ਦਰਜ ਕਰ ਲਿਆ ਗਿਆ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੀ ਅੱਜ ਮੌਕੇ ਤੇ ਪਹੁੰਚੇ ਸਨ, ਜਿਨ੍ਹਾਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਸਨ ਤੇ ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਜਿਹੜਾ ਇਹ ਦੁੱਖ ਸੀ ਉਸ ਦਾ ਪ੍ਰਗਟਾਵਾ ਕੀਤਾ ਗਿਆ ਸੀ। ਕਿਹਾ ਗਿਆ ਸੀ ਕਿ ਜਿਹੜੇ ਦੋਸ਼ੀ ਹੋਣਗੇ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਵੇਲੇ ਦੀ ਅਪਡੇਟ ਸੋਹਾਣਾ ਬਹੁ ਮੰਜ਼ਲੀ ਇਮਾਰਤ ਦੇ ਨਾਲ ਜੁੜੀ ਹੋਈ ਹੈ, ਜੋ ਬੀਤੇ ਦਿਨ ਡਿੱਗੀ ਸੀ। ਉਸ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਈ ਨੌਜਵਾਨ, ਕਈ ਲੜਕੀਆਂ ਉਸ ਮਲਬੇ ਦੇ ਹੇਠ ਦਬ ਗਏ ਸਨ, ਜਿਸ ਤੋਂ ਬਾਅਦ ਰੈਸਕਿਊ ਚਲਾਇਆ ਗਿਆ ਸੀ। ਐਨਡੀਆਰਐਫ ਦੀ ਟੀਮਾਂ ਦੇ ਵੱਲੋਂ ਹੁਣ ਵੀ ਲਗਾਤਾਰ ਇਹ ਰੈਸਕਿਊ ਕੀਤਾ ਜਾ ਰਿਹਾ ਤੇ ਹੁਣ ਤੱਕ ਦੀ ਜਿਹੜੀ ਅਪਡੇਟ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਪੰਜ ਜਿਹੜੇ ਨੌਜਵਾਨ ਤੇ ਲੜਕੀਆਂ ਨੇ, ਉਹਨਾਂ ਨੂੰ ਬਾਹਰ ਕੱਢ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਲੜਕੀ ਤੇ ਇੱਕ ਨੌਜਵਾਨ ਮ੍ਰਿਤਕ ਬਾਹਰ ਕੱਢੇ ਗਏ ਨੇ ਤੇ ਇਸ ਸਮੇਂ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ, ਉਹ ਮੋਹਾਲੀ ਦੇ ਛੇ ਫੇਸ ਹਸਪੀਟਲ ਦੇ ਵਿੱਚ ਰਖਵਾ ਦਿੱਤੀ ਗਈ ਹੈ ਤੇ ਉਹਨਾਂ ਦੇ ਜਿਹੜੇ ਘਰ ਦੇ ਨੇ, ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ। ਦੂਜੇ ਪਾਸੇ ਆਪਰੇਸ਼ਨ ਲਗਾਤਾਰ ਜਾਰੀ ਹੈ ਤੇ ਸਿੱਧੇ ਤੌਰ ਤੇ ਜਿਹੜੇ ਮਕਾਨ ਮਾਲਕ ਨੇ, ਜਿਨ੍ਹਾਂ ਦੇ ਵੱਲੋਂ ਇਹ ਬਿਲਡਿੰਗ ਬਣਾਈ ਗਈ ਸੀ, ਉਹਨਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ ਤੇ ਦੂਜੇ ਪਾਸੇ ਅੱਜ ਵਿਰੋਧੀ ਧਿਰ ਦੇ ਜਿਹੜੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਉਹ ਅੱਜ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਮੋਹਾਲੀ ਦੇ ਡਿਪਟੀ ਕਮਿਸ਼ਨਰ ਅਤੇ ਈਓ ਦੇ ਉੱਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਅਣਗਹਿਲੀ ਕਰਕੇ ਇਹ ਜਿਹੜਾ ਹਾਦਸਾ ਹੈ ਵਾਪਰਿਆ, ਕਿਉਂਕਿ ਇਸ ਏਰੀਏ ਦੇ ਵਿੱਚ ਜਿਹੜੀ ਇਹ ਇਮਾਰਤ ਬਣੀ ਹੋਈ ਸੀ, ਇਸ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਪਰਮਿਸ਼ਨ ਨਹੀਂ ਸੀ ਦਿੱਤੀ ਗਈ, ਕਿਉਂਕਿ ਜਿਹੜੀ ਇਹ ਇਮਾਰਤ ਸੀ ਬਹੁ ਮੰਜ਼ਲੀ ਬਣਾਈ ਗਈ ਸੀ। ਉਸ ਤੋਂ ਬਾਅਦ ਫਿਰ ਇਸ ਦੇ ਨੇੜੇ ਹੀ ਜਿਹੜੀ ਖੁਦਾਈ ਦਾ ਕੰਮ ਕੀਤਾ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਜਿਹੜੀ ਇਹ ਇਮਾਰਤ ਹੈ, ਉਹ ਇੱਕਦਮ ਨਹੀਂ, ਹੌਲੀ ਹੌਲੀ ਡਿੱਗਦੀ ਹੈ। ਹਾਲਾਂਕਿ ਇਸ ਦੇ ਵਿੱਚ ਹੋਰ ਵੀ ਕਈ ਨੌਜਵਾਨ ਮੌਜੂਦ ਸਨ, ਕਿਉਂਕਿ ਇਸ ਦੇ ਵਿੱਚ ਜਿਮ ਬਣਿਆ ਹੋਇਆ ਸੀ ਤੇ ਉਸ ਸਮੇਂ ਕੁਝ ਨੌਜਵਾਨ ਮੌਕੇ ਤੇ ਭੱਜ ਕੇ ਬਾਹਰ ਆ ਜਾਂਦੇ ਨੇ, ਆਪਣੀ ਜਾਨ ਬਚਾ ਲੈਂਦੇ ਨੇ, ਪਰ ਜਿਹੜੇ ਲੋਕ ਅੰਦਰ ਫਸੇ ਰਹਿ ਜਾਂਦੇ ਨੇ, ਉਹ ਇਸ ਮਲਬੇ ਹੇਠ ਦਬ ਗਏ ਸਨ। ਬੀਤੀ ਸ਼ਾਮ ਇਹ ਜਿਹੜੀ ਇਮਾਰਤ ਹੈ ਡਿੱਗੀ ਸੀ। ਇੱਕਦਮ ਪਹਿਲਾਂ ਟੇਢੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਇਹ ਇਮਾਰਤ ਡਿੱਗ ਜਾਂਦੀ ਹੈ। ਉਸ ਤੋਂ ਬਾਅਦ ਆਸੇ-ਪਾਸੇ ਦਹਿਸ਼ਤ ਦਾ ਮਾਹੌਲ ਫੈਲ ਗਿਆ ਸੀ ਤੇ ਉਸ ਤੋਂ ਬਾਅਦ ਮੋਹਾਲੀ ਪ੍ਰਸ਼ਾਸਨ, ਐਨਡੀਆਰਐਫ ਦੀ ਟੀਮਾਂ, ਆਰਮੀ ਮੌਕੇ ਤੇ ਪਹੁੰਚ ਗਈ ਸੀ, ਜਿਨ੍ਹਾਂ ਦੇ ਵੱਲੋਂ ਪੂਰੀ ਰਾਤ ਆਪਰੇਸ਼ਨ ਚਲਾਇਆ ਗਿਆ। ਮਸ਼ੀਨਾਂ ਲਗਾ ਕੇ ਜਿਹੜਾ ਮਲਬਾ ਹੈ ਉਹ ਸਾਈਡ ਤੇ ਹਟਾਇਆ ਗਿਆ ਤੇ ਉਸ ਤੋਂ ਬਾਅਦ ਜਿਹੜੀ ਮ੍ਰਿਤਕ ਦੇਹਾਂ ਨੇ, ਦੋ ਮ੍ਰਿਤਕ ਦੇਹਾਂ ਨੂੰ ਬਾਹਰ ਕੱਢ ਲਿਆ ਗਿਆ ਤੇ ਜਿਹੜਾ ਨੌਜਵਾਨ ਮ੍ਰਿਤਕ ਹੈ ਉਸ ਦਾ ਨਾਮ ਅਭਿਸ਼ੇਕ ਦੱਸਿਆ ਜਾ ਰਿਹਾ ਤੇ ਜਿਹੜੀ ਲੜਕੀ ਹੈ ਉਸ ਦਾ ਨਾਂ ਦ੍ਰਿਸ਼ਟੀ ਦੱਸਿਆ ਜਾ ਰਿਹਾ, ਜਿਨ੍ਹਾਂ ਦੀ ਮ੍ਰਿਤਕ ਦੇਹਾਂ ਨੂੰ ਬਾਹਰ ਕੱਢ ਲਿਆ ਗਿਆ, ਘਰਦਿਆਂ ਨੂੰ ਸੂਚਿਤ ਕਰ ਦਿੱਤਾ ਗਿਆ। ਦੂਜੇ ਪਾਸੇ ਪ੍ਰਸ਼ਾਸਨ ਲਗਾਤਾਰ ਜਿਹੜਾ ਇਹ ਆਪਰੇਸ਼ਨ ਚਲਾ ਰਿਹਾ, ਰੈਸਕਿਊ ਕੀਤਾ ਜਾ ਰਿਹਾ, ਕਿਉਂਕਿ ਇਸ ਏਰੀਏ ਦੇ ਵਿੱਚ ਜਿਹੜੀ ਬੇਸਮੈਂਟ ਬਣੀ ਹੋਈ ਸੀ, ਜਦੋਂ ਇਹ ਇਮਾਰਤ ਡਿੱਗ ਜਾਂਦੀ ਹੈ ਉਸ ਦੇ ਵਿੱਚ ਵੀ ਪਾਣੀ ਭਰ ਗਿਆ ਸੀ, ਜਿਸ ਤੋਂ ਬਾਅਦ ਫਿਰ ਮੌਕੇ ਤੇ ਇਹ ਪਾਣੀ ਵੀ ਬਾਹਰ ਕੱਢਿਆ ਗਿਆ। ਲਗਾਤਾਰ ਪੂਰੀ ਰਾਤ ਆਪਰੇਸ਼ਨ ਚਲਾਇਆ ਗਿਆ। ਹਾਲਾਂਕਿ ਪੂਰੀ ਰਾਤ ਜਦੋਂ ਆਪਰੇਸ਼ਨ ਚਲਾਇਆ ਜਾ ਰਿਹਾ ਸੀ, ਉਸ ਸਮੇਂ ਦੱਸਿਆ ਜਾ ਰਿਹਾ ਸੀ ਕਿ ਇਸ ਵਿੱਚੋਂ ਕੁਝ ਆਵਾਜ਼ਾਂ ਵੀ ਆ ਰਹੀਆਂ ਸਨ। ਜਿਹੜੇ ਨੌਜਵਾਨ ਲੜਕੇ ਲੜਕੀਆਂ ਹੇਠ ਦਬੇ ਹੋਏ ਸਨ, ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਰੌਲਾ ਜ਼ਰੂਰ ਪਾਇਆ ਜਾ ਰਿਹਾ ਸੀ, ਜੋ ਸੁਣਿਆ ਜਾ ਰਿਹਾ ਸੀ। ਤੇ ਮੌਕੇ ਤੇ ਜਿਹੜੇ ਕੁਝ ਨੌਜਵਾਨ ਲੜਕੀਆਂ ਨੇ ਉਹਨਾਂ ਨੂੰ ਬਿਲਕੁਲ ਸਹੀ ਸਲਾਮਤ ਵੀ ਬਾਹਰ ਕੱਢ ਲਿਆ ਗਿਆ। ਤੇ ਮੌਕੇ ਤੇ ਜਿਹੜਾ ਇੱਕ ਸਿਕਿਉਰਿਟੀ ਗਾਰਡ ਸੀ ਇਸ ਜਿਮ ਦੇ ਵਿੱਚ, ਉਸ ਨੂੰ ਵੀ ਜਦੋਂ ਬਾਹਰ ਕੱਢਿਆ ਗਿਆ, ਉਸ ਤੋਂ ਬਾਅਦ ਉਸ ਦੇ ਵੱਲੋਂ ਵੀ ਖੁਲਾਸਾ ਕੀਤਾ ਗਿਆ ਕਿ ਜਿਮ ਪੂਰੀ ਤਰ੍ਹਾਂ ਦੇ ਨਾਲ ਖਾਲੀ ਸੀ। ਹਾਲਾਂਕਿ ਉਸ ਦਾ ਕਹਿਣਾ ਸੀ ਕਿ ਜਿਹੜੀ ਇਹ ਬਿਲਡਿੰਗ ਸੀ ਇਸ ਦੇ ਵਿੱਚ ਕੁਝ ਹੋਰ ਲੋਕ ਵੀ ਰਹਿ ਰਹੇ ਸਨ, ਜਿਹੜੇ ਇੱਕ ਪੇਇੰਗ ਗੈਸਟ ਦੇ ਤੌਰ ਤੇ ਪੀਜੀ ਦੇ ਵਿੱਚ ਰਹਿ ਰਹੇ ਸਨ। ਉਹਨਾਂ ਦਾ ਨਹੀਂ ਪਤਾ ਕਿ ਉਹਨਾਂ ਦੀ ਗਿਣਤੀ ਕਿੰਨੀ ਸੀ। ਹਾਲਾਂਕਿ ਲਗਾਤਾਰ ਜਦੋਂ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤੇ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਇਹ ਸਵਾਲ ਚੁੱਕੇ ਜਾ ਰਹੇ ਸਨ ਕਿ ਜਿਸ ਤਰ੍ਹਾਂ ਦੇ ਨਾਲ ਇਹ ਬਿਲਡਿੰਗ ਡਿੱਗੀ ਹੈ, ਜੇਕਰ ਉਹਨਾਂ ਦੇ ਘਰਾਂ ਵੱਲ ਇਹ ਬਿਲਡਿੰਗ ਡਿੱਗ ਜਾਂਦੀ ਤਾਂ ਨੁਕਸਾਨ ਹੋਰ ਵੀ ਭਾਰੀ ਹੋਣਾ ਸੀ। ਹਾਲਾਂਕਿ ਹੁਣ ਤੱਕ ਜਿਹੜੀ ਅਪਡੇਟ ਹੈ ਉਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਪੰਜ ਨੌਜਵਾਨ ਲੜਕੇ ਲੜਕੀਆਂ ਨੇ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਲੜਕੀ ਮ੍ਰਿਤਕ ਬਾਹਰ ਕੱਢੀ ਗਈ ਹੈ ਤੇ ਇੱਕ ਲੜਕਾ ਵੀ ਮ੍ਰਿਤਕ ਬਾਹਰ ਕੱਢਿਆ ਗਿਆ, ਜਿਨ੍ਹਾਂ ਦੀ ਮ੍ਰਿਤਕ ਦੇਹਾਂ ਨੂੰ ਮੋਹਾਲੀ ਦੇ ਛੇ ਫੇਸ ਹਸਪਤਾਲ ਦੇ ਵਿੱਚ ਇਸ ਸਮੇਂ ਰਖਵਾ ਦਿੱਤਾ ਗਿਆ। ਤੇ ਦੂਜੇ ਪਾਸੇ ਪਰਚਾ ਵੀ ਦਰਜ ਕਰ ਲਿਆ ਗਿਆ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੀ ਅੱਜ ਮੌਕੇ ਤੇ ਪਹੁੰਚੇ ਸਨ, ਜਿਨ੍ਹਾਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਸਨ। ਤੇ ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਜਿਹੜਾ ਇਹ ਦੁੱਖ ਸੀ ਉਸ ਦਾ ਪ੍ਰਗਟਾਵਾ ਕੀਤਾ ਗਿਆ ਸੀ। ਕਿਹਾ ਗਿਆ ਸੀ ਕਿ ਜਿਹੜੇ ਦੋਸ਼ੀ ਹੋਣਗੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਵੇਲੇ ਦੀ ਅਪਡੇਟ ਸੋਹਾਣਾ ਬਹੁ ਮੰਜ਼ਲੀ ਇਮਾਰਤ ਦੇ ਨਾਲ ਜੁੜੀ ਹੋਈ ਹੈ, ਜੋ ਬੀਤੇ ਦਿਨ ਡਿੱਗੀ ਸੀ। ਉਸ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਈ ਨੌਜਵਾਨ, ਕਈ ਲੜਕੀਆਂ ਉਸ ਮਲਬੇ ਦੇ ਹੇਠ ਦਬ ਗਏ ਸਨ, ਜਿਸ ਤੋਂ ਬਾਅਦ ਰੈਸਕਿਊ ਚਲਾਇਆ ਗਿਆ ਸੀ। ਐਨਡੀਆਰਐਫ ਦੀ ਟੀਮਾਂ ਦੇ ਵੱਲੋਂ ਹੁਣ ਵੀ ਲਗਾਤਾਰ ਇਹ ਰੈਸਕਿਊ ਕੀਤਾ ਜਾ ਰਿਹਾ। ਤੇ ਹੁਣ ਤੱਕ ਦੀ ਜਿਹੜੀ ਅਪਡੇਟ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਪੰਜ ਜਿਹੜੇ ਨੌਜਵਾਨ ਤੇ ਲੜਕੀਆਂ ਨੇ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਲੜਕੀ ਤੇ ਇੱਕ ਨੌਜਵਾਨ ਮ੍ਰਿਤਕ ਬਾਹਰ ਕੱਢੇ ਗਏ ਨੇ। ਤੇ ਇਸ ਸਮੇਂ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਮੋਹਾਲੀ ਦੇ ਛੇ ਫੇਸ ਹਸਪੀਟਲ ਦੇ ਵਿੱਚ ਰਖਵਾ ਦਿੱਤੀ ਗਈ ਹੈ ਤੇ ਉਹਨਾਂ ਦੇ ਜਿਹੜੇ ਘਰ ਦੇ ਨੇ, ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ। ਦੂਜੇ ਪਾਸੇ ਆਪਰੇਸ਼ਨ ਲਗਾਤਾਰ ਜਾਰੀ ਹੈ ਤੇ ਸਿੱਧੇ ਤੌਰ ਤੇ ਜਿਹੜੇ ਮਕਾਨ ਮਾਲਕ ਨੇ, ਜਿਨ੍ਹਾਂ ਦੇ ਵੱਲੋਂ ਇਹ ਬਿਲਡਿੰਗ ਬਣਾਈ ਗਈ ਸੀ, ਉਹਨਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ। ਤੇ ਦੂਜੇ ਪਾਸੇ ਅੱਜ ਵਿਰੋਧੀ ਧਿਰ ਦੇ ਜਿਹੜੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਉਹ ਅੱਜ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਮੋਹਾਲੀ ਦੇ ਡਿਪਟੀ ਕਮਿਸ਼ਨਰ ਅਤੇ ਈਓ ਦੇ ਉੱਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਅਣਗਹਿਲੀ ਕਰਕੇ ਇਹ ਜਿਹੜਾ ਹਾਦਸਾ ਹੈ ਵਾਪਰਿਆ, ਕਿਉਂਕਿ ਇਸ ਏਰੀਏ ਦੇ ਵਿੱਚ ਜਿਹੜੀ ਇਹ ਇਮਾਰਤ ਬਣੀ ਹੋਈ ਸੀ ਇਸ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਪਰਮਿਸ਼ਨ ਨਹੀਂ ਸੀ ਦਿੱਤੀ ਗਈ, ਕਿਉਂਕਿ ਜਿਹੜੀ ਇਹ ਇਮਾਰਤ ਸੀ ਬਹੁ ਮੰਜ਼ਲੀ ਬਣਾਈ ਗਈ ਸੀ। ਉਸ ਤੋਂ ਬਾਅਦ ਫਿਰ ਇਸ ਦੇ ਨੇੜੇ ਹੀ ਜਿਹੜੀ ਖੁਦਾਈ ਦਾ ਕੰਮ ਕੀਤਾ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਜਿਹੜੀ ਇਹ ਇਮਾਰਤ ਹੈ ਉਹ ਇੱਕਦਮ ਨਹੀਂ, ਹੌਲੀ ਹੌਲੀ ਡਿੱਗਦੀ ਹੈ। ਹਾਲਾਂਕਿ ਇਸ ਦੇ ਵਿੱਚ ਹੋਰ ਵੀ ਕਈ ਨੌਜਵਾਨ ਮੌਜੂਦ ਸਨ, ਕਿਉਂਕਿ ਇਸ ਦੇ ਵਿੱਚ ਜਿਮ ਬਣਿਆ ਹੋਇਆ ਸੀ ਤੇ ਉਸ ਸਮੇਂ ਕੁਝ ਨੌਜਵਾਨ ਮੌਕੇ ਤੇ ਭੱਜ ਕੇ ਬਾਹਰ ਆ ਜਾਂਦੇ ਨੇ, ਆਪਣੀ ਜਾਨ ਬਚਾ ਲੈਂਦੇ ਨੇ, ਪਰ ਜਿਹੜੇ ਲੋਕ ਅੰਦਰ ਫਸੇ ਰਹਿ ਜਾਂਦੇ ਨੇ ਉਹ ਇਸ ਮਲਬੇ ਹੇਠ ਦਬ ਗਏ ਸਨ। ਬੀਤੀ ਸ਼ਾਮ ਇਹ ਜਿਹੜੀ ਇਮਾਰਤ ਹੈ ਡਿੱਗੀ ਸੀ। ਇੱਕਦਮ ਪਹਿਲਾਂ ਟੇਢੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਇਹ ਇਮਾਰਤ ਡਿੱਗ ਜਾਂਦੀ ਹੈ। ਉਸ ਤੋਂ ਬਾਅਦ ਆਸੇ-ਪਾਸੇ ਦਹਿਸ਼ਤ ਦਾ ਮਾਹੌਲ ਫੈਲ ਗਿਆ ਸੀ ਤੇ ਉਸ ਤੋਂ ਬਾਅਦ ਮੋਹਾਲੀ ਪ੍ਰਸ਼ਾਸਨ, ਐਨਡੀਆਰਐਫ ਦੀ ਟੀਮਾਂ, ਆਰਮੀ ਮੌਕੇ ਤੇ ਪਹੁੰਚ ਗਈ ਸੀ, ਜਿਨ੍ਹਾਂ ਦੇ ਵੱਲੋਂ ਪੂਰੀ ਰਾਤ ਆਪਰੇਸ਼ਨ ਚਲਾਇਆ ਗਿਆ। ਮਸ਼ੀਨਾਂ ਲਗਾ ਕੇ ਜਿਹੜਾ ਮਲਬਾ ਹੈ ਉਹ ਸਾਈਡ ਤੇ ਹਟਾਇਆ ਗਿਆ ਤੇ ਉਸ ਤੋਂ ਬਾਅਦ ਜਿਹੜੀ ਮ੍ਰਿਤਕ ਦੇਹਾਂ ਨੇ, ਦੋ ਮ੍ਰਿਤਕ ਦੇਹਾਂ ਨੂੰ ਬਾਹਰ ਕੱਢ ਲਿਆ ਗਿਆ ਤੇ ਜਿਹੜਾ ਨੌਜਵਾਨ ਮ੍ਰਿਤਕ ਹੈ ਉਸ ਦਾ ਨਾਂ ਅਭਿਸ਼ੇਕ ਦੱਸਿਆ ਜਾ ਰਿਹਾ ਤੇ ਜਿਹੜੀ ਲੜਕੀ ਹੈ ਉਸ ਦਾ ਨਾਂ ਦ੍ਰਿਸ਼ਟੀ ਦੱਸਿਆ ਜਾ ਰਿਹਾ, ਜਿਨ੍ਹਾਂ ਦੀ ਮ੍ਰਿਤਕ ਦੇਹਾਂ ਨੂੰ ਬਾਹਰ ਕੱਢ ਲਿਆ ਗਿਆ, ਘਰਦਿਆਂ ਨੂੰ ਸੂਚਿਤ ਕਰ ਦਿੱਤਾ ਗਿਆ। ਦੂਜੇ ਪਾਸੇ ਪ੍ਰਸ਼ਾਸਨ ਲਗਾਤਾਰ ਜਿਹੜਾ ਇਹ ਆਪਰੇਸ਼ਨ ਚਲਾ ਰਿਹਾ, ਰੈਸਕਿਊ ਕੀਤਾ ਜਾ ਰਿਹਾ, ਕਿਉਂਕਿ ਇਸ ਏਰੀਏ ਦੇ ਵਿੱਚ ਜਿਹੜੀ ਬੇਸਮੈਂਟ ਬਣੀ ਹੋਈ ਸੀ, ਜਦੋਂ ਇਹ ਇਮਾਰਤ ਡਿੱਗ ਜਾਂਦੀ ਹੈ ਉਸ ਦੇ ਵਿੱਚ ਵੀ ਪਾਣੀ ਭਰ ਗਿਆ ਸੀ, ਜਿਸ ਤੋਂ ਬਾਅਦ ਫਿਰ ਮੌਕੇ ਤੇ ਇਹ ਪਾਣੀ ਵੀ ਬਾਹਰ ਕੱਢਿਆ ਗਿਆ। ਲਗਾਤਾਰ ਪੂਰੀ ਰਾਤ ਆਪਰੇਸ਼ਨ ਚਲਾਇਆ ਗਿਆ। ਹਾਲਾਂਕਿ ਪੂਰੀ ਰਾਤ ਜਦੋਂ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਉਸ ਸਮੇਂ ਦੱਸਿਆ ਜਾ ਰਿਹਾ ਸੀ ਕਿ ਇਸ ਵਿੱਚੋਂ ਕੁਝ ਆਵਾਜ਼ਾਂ ਵੀ ਆ ਰਹੀਆਂ ਸਨ। ਜਿਹੜੇ ਨੌਜਵਾਨ ਲੜਕੇ ਲੜਕੀਆਂ ਹੇਠ ਦਬੇ ਹੋਏ ਸਨ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਰੌਲਾ ਜ਼ਰੂਰ ਪਾਇਆ ਜਾ ਰਿਹਾ ਸੀ, ਜੋ ਸੁਣਿਆ ਜਾ ਰਿਹਾ ਸੀ। ਤੇ ਮੌਕੇ ਤੇ ਜਿਹੜੇ ਕੁਝ ਨੌਜਵਾਨ ਲੜਕੀਆਂ ਨੇ ਉਹਨਾਂ ਨੂੰ ਬਿਲਕੁਲ ਸਹੀ ਸਲਾਮਤ ਵੀ ਬਾਹਰ ਕੱਢ ਲਿਆ ਗਿਆ ਤੇ ਮੌਕੇ ਤੇ ਜਿਹੜਾ ਇੱਕ ਸਿਕਿਉਰਿਟੀ ਗਾਰਡ ਸੀ ਇਸ ਜਿਮ ਦੇ ਵਿੱਚ ਉਸ ਨੂੰ ਵੀ ਜਦੋਂ ਬਾਹਰ ਕੱਢਿਆ ਗਿਆ, ਉਸ ਤੋਂ ਬਾਅਦ ਉਸ ਦੇ ਵੱਲੋਂ ਵੀ ਖੁਲਾਸਾ ਕੀਤਾ ਗਿਆ ਕਿ ਜਿਮ ਪੂਰੀ ਤਰ੍ਹਾਂ ਦੇ ਨਾਲ ਖਾਲੀ ਸੀ। ਹਾਲਾਂਕਿ ਉਸ ਦਾ ਕਹਿਣਾ ਸੀ ਕਿ ਜਿਹੜੀ ਇਹ ਬਿਲਡਿੰਗ ਸੀ ਇਸ ਦੇ ਵਿੱਚ ਕੁਝ ਹੋਰ ਲੋਕ ਵੀ ਰਹਿ ਰਹੇ ਸਨ, ਜਿਹੜੇ ਇੱਕ ਪੇਨ ਗੈਸਟ ਦੇ ਤੌਰ ਤੇ ਪੀਜੀ ਦੇ ਵਿੱਚ ਰਹਿ ਰਹੇ ਸਨ। ਉਹਨਾਂ ਦਾ ਨਹੀਂ ਪਤਾ ਕਿ ਉਹਨਾਂ ਦੀ ਗਿਣਤੀ ਕਿੰਨੀ ਸੀ। ਹਾਲਾਂਕਿ ਲਗਾਤਾਰ ਜਦੋਂ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤੇ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਇਹ ਸਵਾਲ ਚੁੱਕੇ ਜਾ ਰਹੇ ਸਨ ਕਿ ਜਿਸ ਤਰ੍ਹਾਂ ਦੇ ਨਾਲ ਇਹ ਬਿਲਡਿੰਗ ਡਿੱਗੀ ਹੈ, ਜੇਕਰ ਉਹਨਾਂ ਦੇ ਘਰਾਂ ਵੱਲ ਇਹ ਬਿਲਡਿੰਗ ਡਿੱਗ ਜਾਂਦੀ ਤਾਂ ਨੁਕਸਾਨ ਹੋਰ ਵੀ ਭਾਰੀ ਹੋਣਾ ਸੀ। ਹਾਲਾਂਕਿ ਹੁਣ ਤੱਕ ਜਿਹੜੀ ਅਪਡੇਟ ਹੈ ਉਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਪੰਜ ਨੌਜਵਾਨ ਲੜਕੇ ਲੜਕੀਆਂ ਨੇ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਲੜਕੀ ਮ੍ਰਿਤਕ ਬਾਹਰ ਕੱਢੀ ਗਈ ਹੈ ਤੇ ਇੱਕ ਲੜਕਾ ਵੀ ਮ੍ਰਿਤਕ ਬਾਹਰ ਕੱਢਿਆ ਗਿਆ, ਜਿਨ੍ਹਾਂ ਦੀ ਮ੍ਰਿਤਕ ਦੇਹਾਂ ਨੂੰ ਮੋਹਾਲੀ ਦੇ ਛੇ ਫੇਸ ਹਸਪਤਾਲ ਦੇ ਵਿੱਚ ਇਸ ਸਮੇਂ ਰਖਵਾ ਦਿੱਤਾ ਗਿਆ ਤੇ ਦੂਜੇ ਪਾਸੇ ਪਰਚਾ ਵੀ ਦਰਜ ਕਰ ਲਿਆ ਗਿਆ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੀ ਅੱਜ ਮੌਕੇ ਤੇ ਪਹੁੰਚੇ ਸਨ, ਜਿਨ੍ਹਾਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਸਨ ਤੇ ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਜਿਹੜਾ ਇਹ ਦੁੱਖ ਸੀ ਉਸ ਦਾ ਪ੍ਰਗਟਾਵਾ ਕੀਤਾ ਗਿਆ ਸੀ। ਕਿਹਾ ਗਿਆ ਸੀ ਕਿ ਜਿਹੜੇ ਦੋਸ਼ੀ ਹੋਣਗੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਵੇਲੇ ਦੀ ਅਪਡੇਟ ਸੋਹਾਣਾ ਬਹੁ ਮੰਜ਼ਲੀ ਇਮਾਰਤ ਦੇ ਨਾਲ ਜੁੜੀ ਹੋਈ ਹੈ, ਜੋ ਬੀਤੇ ਦਿਨ ਡਿੱਗੀ ਸੀ। ਉਸ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਈ ਨੌਜਵਾਨ, ਕਈ ਲੜਕੀਆਂ ਉਸ ਮਲਬੇ ਦੇ ਹੇਠ ਦਬ ਗਏ ਸਨ, ਜਿਸ ਤੋਂ ਬਾਅਦ ਰੈਸਕਿਊ ਚਲਾਇਆ ਗਿਆ ਸੀ। ਐਨਡੀਆਰਐਫ ਦੀ ਟੀਮਾਂ ਦੇ ਵੱਲੋਂ ਹੁਣ ਵੀ ਲਗਾਤਾਰ ਇਹ ਰੈਸਕਿਊ ਕੀਤਾ ਜਾ ਰਿਹਾ ਤੇ ਹੁਣ ਤੱਕ ਦੀ ਜਿਹੜੀ ਅਪਡੇਟ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਪੰਜ ਜਿਹੜੇ ਨੌਜਵਾਨ ਤੇ ਲੜਕੀਆਂ ਨੇ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਲੜਕੀ ਤੇ ਇੱਕ ਨੌਜਵਾਨ ਮ੍ਰਿਤਕ ਬਾਹਰ ਕੱਢੇ ਗਏ ਨੇ ਤੇ ਇਸ ਸਮੇਂ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਮੋਹਾਲੀ ਦੇ ਛੇ ਫੇਸ ਹਸਪੀਟਲ ਦੇ ਵਿੱਚ ਰਖਵਾ ਦਿੱਤੀ ਗਈ ਹੈ ਤੇ ਉਹਨਾਂ ਦੇ ਜਿਹੜੇ ਘਰ ਦੇ ਨੇ, ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ। ਦੂਜੇ ਪਾਸੇ ਆਪਰੇਸ਼ਨ ਲਗਾਤਾਰ ਜਾਰੀ ਹੈ ਤੇ ਸਿੱਧੇ ਤੌਰ ਤੇ ਜਿਹੜੇ ਮਕਾਨ ਮਾਲਕ ਨੇ, ਜਿਨ੍ਹਾਂ ਦੇ ਵੱਲੋਂ ਇਹ ਬਿਲਡਿੰਗ ਬਣਾਈ ਗਈ ਸੀ, ਉਹਨਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ। ਤੇ ਦੂਜੇ ਪਾਸੇ ਅੱਜ ਵਿਰੋਧੀ ਧਿਰ ਦੇ ਜਿਹੜੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਉਹ ਅੱਜ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਮੋਹਾਲੀ ਦੇ ਡਿਪਟੀ ਕਮਿਸ਼ਨਰ ਅਤੇ ਈਓ ਦੇ ਉੱਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਅਣਗਹਿਲੀ ਕਰਕੇ ਇਹ ਜਿਹੜਾ ਹਾਦਸਾ ਹੈ ਵਾਪਰਿਆ, ਕਿਉਂਕਿ ਇਸ ਏਰੀਏ ਦੇ ਵਿੱਚ ਜਿਹੜੀ ਇਹ ਇਮਾਰਤ ਬਣੀ ਹੋਈ ਸੀ, ਇਸ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਪਰਮਿਸ਼ਨ ਨਹੀਂ ਸੀ ਦਿੱਤੀ ਗਈ, ਕਿਉਂਕਿ ਜਿਹੜੀ ਇਹ ਇਮਾਰਤ ਸੀ ਬਹੁ ਮੰਜ਼ਲੀ ਬਣਾਈ ਗਈ ਸੀ। ਉਸ ਤੋਂ ਬਾਅਦ ਫਿਰ ਇਸ ਦੇ ਨੇੜੇ ਹੀ ਜਿਹੜੀ ਖੁਦਾਈ ਦਾ ਕੰਮ ਕੀਤਾ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਜਿਹੜੀ ਇਹ ਇਮਾਰਤ ਹੈ ਉਹ ਇੱਕਦਮ ਨਹੀਂ, ਹੌਲੀ ਹੌਲੀ ਡਿੱਗਦੀ ਹੈ। ਹਾਲਾਂਕਿ ਇਸ ਦੇ ਵਿੱਚ ਹੋਰ ਵੀ ਕਈ ਨੌਜਵਾਨ ਮੌਜੂਦ ਸਨ, ਕਿਉਂਕਿ ਇਸ ਦੇ ਵਿੱਚ ਜਿਮ ਬਣਿਆ ਹੋਇਆ ਸੀ ਤੇ ਉਸ ਸਮੇਂ ਕੁਝ ਨੌਜਵਾਨ ਮੌਕੇ ਤੇ ਭੱਜ ਕੇ ਬਾਹਰ ਆ ਜਾਂਦੇ ਨੇ, ਆਪਣੀ ਜਾਨ ਬਚਾ ਲੈਂਦੇ ਨੇ, ਪਰ ਜਿਹੜੇ ਲੋਕ ਅੰਦਰ ਫਸੇ ਰਹਿ ਜਾਂਦੇ ਨੇ ਉਹ ਇਸ ਮਲਬੇ ਹੇਠ ਦਬ ਗਏ ਸਨ। ਬੀਤੀ ਸ਼ਾਮ ਇਹ ਜਿਹੜੀ ਇਮਾਰਤ ਹੈ ਡਿੱਗੀ ਸੀ। ਇੱਕਦਮ ਪਹਿਲਾਂ ਟੇਢੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਇਹ ਇਮਾਰਤ ਡਿੱਗ ਜਾਂਦੀ ਹੈ। ਉਸ ਤੋਂ ਬਾਅਦ ਆਸੇ-ਪਾਸੇ ਦਹਿਸ਼ਤ ਦਾ ਮਾਹੌਲ ਫੈਲ ਗਿਆ ਸੀ ਤੇ ਉਸ ਤੋਂ ਬਾਅਦ ਮੋਹਾਲੀ ਪ੍ਰਸ਼ਾਸਨ, ਐਨਡੀਆਰਐਫ ਦੀ ਟੀਮਾਂ, ਆਰਮੀ ਮੌਕੇ ਤੇ ਪਹੁੰਚ ਗਈ ਸੀ, ਜਿਨ੍ਹਾਂ ਦੇ ਵੱਲੋਂ ਪੂਰੀ ਰਾਤ ਆਪਰੇਸ਼ਨ ਚਲਾਇਆ ਗਿਆ। ਮਸ਼ੀਨਾਂ ਲਗਾ ਕੇ ਜਿਹੜਾ ਮਲਬਾ ਹੈ ਉਹ ਸਾਈਡ ਤੇ ਹਟਾਇਆ ਗਿਆ ਤੇ ਉਸ ਤੋਂ ਬਾਅਦ ਜਿਹੜੀ ਮ੍ਰਿਤਕ ਦੇਹਾਂ ਨੇ, ਦੋ ਮ੍ਰਿਤਕ ਦੇਹਾਂ ਨੂੰ ਬਾਹਰ ਕੱਢ ਲਿਆ ਗਿਆ ਤੇ ਜਿਹੜਾ ਨੌਜਵਾਨ ਮ੍ਰਿਤਕ ਹੈ ਉਸ ਦਾ ਨਾਮ ਅਭਿਸ਼ੇਕ ਦੱਸਿਆ ਜਾ ਰਿਹਾ ਤੇ ਜਿਹੜੀ ਲੜਕੀ ਹੈ ਉਸ ਦਾ ਨਾਂ ਦ੍ਰਿਸ਼ਟੀ ਦੱਸਿਆ ਜਾ ਰਿਹਾ, ਜਿਨ੍ਹਾਂ ਦੀ ਮ੍ਰਿਤਕ ਦੇਹਾਂ ਨੂੰ ਬਾਹਰ ਕੱਢ ਲਿਆ ਗਿਆ, ਘਰਦਿਆਂ ਨੂੰ ਸੂਚਿਤ ਕਰ ਦਿੱਤਾ ਗਿਆ। ਦੂਜੇ ਪਾਸੇ ਪ੍ਰਸ਼ਾਸਨ ਲਗਾਤਾਰ ਜਿਹੜਾ ਇਹ ਆਪਰੇਸ਼ਨ ਚਲਾ ਰਿਹਾ, ਰੈਸਕਿਊ ਕੀਤਾ ਜਾ ਰਿਹਾ, ਕਿਉਂਕਿ ਇਸ ਏਰੀਏ ਦੇ ਵਿੱਚ ਜਿਹੜੀ ਬੇਸਮੈਂਟ ਬਣੀ ਹੋਈ ਸੀ।